ਜਿਹੜਾ ਡੀਸੀ ਹੁੰਦਾ, ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ, ਕਿਉਂਕਿ ਜੇਕਰ ਕਿਸੇ ਮੰਤਰੀ ਨੇ ਆਉਣਾ ਹੋਵੇ, ਕਹਿੰਦੇ ਡੀਸੀ ਰਾਤੋਂ ਰਾਤ ਸੜਕ ਬਣਵਾ ਦਿੰਦਾ ਹੈ। ਸਵੇਰ ਨੂੰ ਮੰਤਰੀ ਨੇ ਆਉਣਾ ਹੁੰਦਾ ਹੈ ਤੇ ਰਾਤੋਂ ਰਾਤ ਸੜਕ ਬਣ ਜਾਂਦੀ ਹੈ। ਪਰ ਇੱਥੇ ਤੁਹਾਨੂੰ ਇੱਕ ਵੱਖਰੀ ਤਸਵੀਰ ਦਿਖਾਵਾਂਗੇ। ਤੇ ਬਾਈ ਜੀ, ਪਹਿਲਾਂ ਇਹ ਦੱਸੋ, ਇਹ ਜਿਹੜੀ ਸੜਕ ਹੈਗੀ, ਕਿੰਨਾ ਟਾਈਮ ਹੋ ਗਿਆ ਇਸ ਨੂੰ ਪੱਟੀ ਹੋਈ ਨੂੰ?
ਹਾਂਜੀ, ਇਹਨੂੰ ਇੱਕ ਸਾਲ ਹੋ ਗਿਆ ਜੀ ਪੂਰਾ।
ਅੱਛਾ, ਇੱਕ ਸਾਲ ਹੋ ਗਿਆ। ਕਿਉਂ ਪੱਟੀ ਕਾਹਤੋਂ ਸੀ ਇਹ?
ਇਹ ਸੀਵਰੇਜ ਦੀਆਂ ਪਾਈਪਾਂ ਪਾਈਆਂ ਨੇ ਜੀ। ਪਾਈਪਾਂ ਪਾਈਆਂ ਨੂੰ ਵੀ ਮਤਲਬ ਸੱਤ ਅੱਠ ਮਹੀਨੇ ਹੋ ਗਏ ਜੀ। ਉਦੋਂ ਬਾਅਦ ਇਹ ਐਂ ਪਈ ਹੈ ਜੀ।
ਕਿੰਨੀ ਕੁ ਪਰੇਸ਼ਾਨੀ ਕਿੰਨੀ ਕੁ ਆ ਰਹੀ?
ਪਰੇਸ਼ਾਨੀ ਬਹੁਤ ਜ਼ਿਆਦਾ ਹੈ ਜੀ, ਹੱਦ ਤੋਂ ਜ਼ਿਆਦਾ ਪਰੇਸ਼ਾਨੀ ਹੈ ਸਾਨੂੰ ਤਾਂ ਜੀ।
ਇਹਦਾ ਬੁਰਾ ਹਾਲ ਆ ਜੀ, ਸਾਲ ਤੋਂ ਉੱਪਰ ਹੋ ਗਈ, ਬਹੁਤ ਖੱਜਲ ਖਵਾਰ ਹੋ ਰਹੇ ਆ। ਟ੍ਰੈਫਿਕ ਉਰੇ ਜਾਮ ਹੋ ਜਾਂਦਾ, ਮਿੱਟੀ ਘੱਟਾ, ਬਹੁਤ ਬੁਰਾ ਹਾਲ ਆ। ਕੰਮ ਨੂੰ ਵੀ ਫਰਕ ਪੈ ਰਿਹਾ ਸਾਡੇ, ਬਹੁਤ ਜ਼ਿਆਦਾ ਹੁੰਦੇ ਨੇ ਐਕਸੀਡੈਂਟ ਜੀ।
ਇੱਥੋਂ ਦੇ ਐਮਸੀ ਨੇ, ਨਗਰ ਕੌਂਸਲ ਵਾਲੇ ਕੋਈ ਆਉਂਦੇ ਨਹੀਂ?
ਦੇਖੋ, ਆਉਂਦੇ ਨੇ ਜੀ, ਆ ਕੇ ਦੇਖ ਜਾਂਦੇ ਨੇ। ਐਮਐਲਏ ਸਾਹਿਬ ਰੋਜ਼ ਲੰਘਦੇ ਨੇ ਰੋਂਦੀ ਜੀ, ਪਤਾ ਉਹਨਾਂ ਨੂੰ ਵੀ ਹੈ ਜੀ ਵੀ ਟੁੱਟੀ ਹੋਈ ਹੈ ਸੜਕ।
ਜ਼ਿਲ੍ਹੇ ਤੇ ਡੀਸੀ ਦੀ ਰਿਹਾਇਸ਼ ਮੂਹਰੇ ਇਹ ਹਾਲਾਤ ਨੇ। ਮੇਨ ਰੋਡ ਆ ਸ਼ਹਿਰ ਦਾ। ਕਹਿੰਦੇ ਐਮਐਲਏ ਸਾਹਿਬ ਵੀ ਇੱਥੋਂ ਲੰਘਦੇ ਨੇ, ਨਰਿੰਦਰ ਕੌਰ ਭਰਾਜ, ਪਰ ਉਹਨਾਂ ਨੂੰ ਇਹ ਸੜਕ ਦਿਸਦੀ ਨਹੀਂ।
ਡੀਸੀ ਸਾਹਿਬ ਦਾ ਹੁਣ ਇੱਥੇ ਕੀ ਕਰਨ, ਪੈਸੇ ਪਾਉਣਗੇ ਜੀ ਸੜਕ ਤਾਂ ਹੀ ਬਣੂਗੀ ਜੀ। ਹੁਣ ਪੈਸੇ ਕਿਸੇ ਪਾਸੋਂ ਪੈਸੇ ਹੀ ਨਹੀਂ ਆ ਰਿਹਾ ਹੈਗਾ, ਸੜਕ ਕਿੱਥੋਂ ਬਣ ਜੂ?
ਮੁੱਖ ਮੰਤਰੀ ਤਾਂ ਕਹਿੰਦੇ ਸਾਡੇ ਖਜ਼ਾਨਾ ਭਰਿਆ ਪਿਆ।
ਖਜ਼ਾਨਾ ਜੋ ਭਰਿਆ ਹੁੰਦਾ ਪਰ ਸੜਕ ਬਣ ਜਾਂਦੀ, ਇੱਕ ਸਾਲ ਕਿਉਂ ਲੱਗਦਾ ਜੀ ਇਹਨੂੰ?
ਸੰਗਰੂਰ ਜ਼ਿਲ੍ਹਾ ਉਹ ਮੁੱਖ ਮੰਤਰੀ ਦਾ ਆਪਣਾ ਜੱਦੀ ਜ਼ਿਲ੍ਹਾ ਹੈਗਾ ਸੰਗਰੂਰ। ਜੇਕਰ ਉਹਨਾਂ ਦੇ ਜ਼ਿਲ੍ਹੇ ਦੇ ਹਾਲਾਤ ਨੇ ਤਾਂ ਇੱਥੇ ਉਹ ਤਖਤੀ ਕਦੋਂ ਲੱਗੂਗੀ? ਡੇਲੀ ਫਾਸਟ ਪੰਜਾਬੀ ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਗੁਰਦੀਪ ਸਿੰਘ ਛਾਜਲੀ। ਇਸ ਵਕਤ ਸੰਗਰੂਰ ਡਿਪਟੀ ਕਮਿਸ਼ਨਰ ਦੀ ਸਰਕਾਰੀ ਰਿਹਾਇਸ਼ ਦੇ ਮੂਹਰੇ ਖੜ੍ਹੇ ਹਾਂ। ਸਾਡੇ ਖੜ੍ਹਨ ਦਾ ਮਕਸਦ ਇਹ ਹੈ ਕਿ ਜਿਹੜਾ ਡੀਸੀ ਹੁੰਦਾ, ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ, ਕਿਉਂਕਿ ਜੇਕਰ ਕਿਸੇ ਮੰਤਰੀ ਨੇ ਆਉਣਾ ਹੋਵੇ, ਕਹਿੰਦੇ ਡੀਸੀ ਰਾਤੋਂ ਰਾਤ ਸੜਕ ਬਣਵਾ ਦਿੰਦਾ। ਸਵੇਰ ਨੂੰ ਮੰਤਰੀ ਨੇ ਆਉਣਾ ਹੁੰਦਾ ਹੈ ਤੇ ਰਾਤੋਂ ਰਾਤ ਸੜਕ ਬਣ ਜਾਂਦੀ ਹੈ। ਪਰ ਇੱਥੇ ਤੁਹਾਨੂੰ ਇੱਕ ਵੱਖਰੀ ਤਸਵੀਰ ਦਿਖਾਵਾਂਗੇ। ਇਹ ਡੀਸੀ ਸਾਹਿਬ ਸੰਗਰੂਰ ਦੀ ਰਿਹਾਇਸ਼ ਹੈ। ਇਹਦੇ ਮੂਹਰੇ ਜਿਹੜੀ ਇਹ ਸੜਕ ਹੈਗੀ, ਸੀਵਰੇਜ ਪੈਣਾ ਸੀਗਾ, ਸੀਵਰੇਜ ਤਾਂ ਪਾ ਦਿੱਤਾ ਗਿਆ, ਪਰ ਇੱਕ ਸਾਲ ਹੋ ਗਿਆ ਇਹ ਜਿਹੜੀ ਸੜਕ ਹੈਗੀ ਉਸੇ ਦੀ ਤਰ੍ਹਾਂ ਉਵੇਂ ਤਰ੍ਹਾਂ ਪਈ ਹੈ, ਉਵੇਂ ਪੱਟੀ ਹੋਈ ਹੈ। ਵੱਡੇ ਵੱਡੇ ਪੱਥਰ ਪਏ ਨੇ। ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਨੇਗੇ, ਰਾਹਗੀਰ ਡਿੱਗਦੇ ਨੇਗੇ ਤੇ ਲੋਕਾਂ ਦੇ ਉੱਪਰ ਮਿੱਟੀ ਘੱਟਾ ਪੈਂਦਾ। ਪਰ ਹੁਣ ਸਵਾਲ ਇਹ ਹੈ ਕਿ ਜੇਕਰ ਡਿਪਟੀ ਕਮਿਸ਼ਨਰ ਦੇ ਦਰਵਾਜ਼ੇ ਮੂਹਰੇ ਜਾਂ ਗੇਟ ਮੂਹਰੇ ਜਾਂ ਉਹਨਾਂ ਦੀ ਰਿਹਾਇਸ਼ ਕੋਲੇ ਇਹ ਹਾਲਾਤ ਨੇ ਤਾਂ ਪੂਰੇ ਜ਼ਿਲ੍ਹੇ ਦੇ ਕੀ ਹਾਲਾਤ ਹੋਣਗੇ? ਜਿਹੜੀਆਂ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਕਹਿ ਲਓ ਕਿ ਰੇਲਵੇ ਚੌਂਕ ਤੋਂ ਲੈ ਕੇ ਬਰਨਾਲਾ ਕੈਂਚੀਆਂ ਤੱਕ, ਬਰਨਾਲਾ ਕੈਂਚੀਆਂ ਤੱਕ ਇਹ ਸੜਕ ਪੱਟੀ ਹੋਈ ਹੈ। ਇੱਕ ਸਾਲ ਦੇ ਲਗਭਗ ਹੋ ਗਿਆ ਕਿ ਸੰਗਰੂਰ ਵਾਸੀ ਇੰਨੇ ਪਰੇਸ਼ਾਨ ਨੇ। ਆਹ ਰੇੜਕਾ ਪਤਾ ਨਹੀਂ ਕੀ ਹੈਗਾ, ਕਿਉਂਕਿ ਇੱਕ ਸਾਲ ਤੋਂ ਲੋਕ ਪਰੇਸ਼ਾਨ ਨੇ, ਵੱਡੇ ਵੱਡੇ ਜਾਮ ਲੱਗ ਜਾਂਦੇ ਆ। ਦੁਕਾਨਦਾਰ ਵੀਰ ਵੀ ਇੱਥੇ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਖਰ ਮਸਲਾ ਕੀ ਹੈ? ਹਾਂ, ਕੁਝ ਦੁਕਾਨਦਾਰ ਵੀਰ ਆਏ ਨੇ। ਬਾਈ ਜੀ, ਅਹ ਕੀ ਨਾਮ ਹੈ ਆਪਣਾ?
ਮੇਰਾ ਨਾਮ ਬਾਵਾ ਜੀ।
ਇਹ ਬਾਈ ਜੀ, ਪਹਿਲਾਂ ਇਹ ਦੱਸੋ, ਇਹ ਜਿਹੜੀ ਸੜਕ ਹੈਗੀ, ਕਿੰਨਾ ਟਾਈਮ ਹੋ ਗਿਆ ਇਸ ਨੂੰ ਪੱਟੀ ਹੋਈ ਨੂੰ?
ਹਾਂਜੀ, ਇਹਨੂੰ ਇੱਕ ਸਾਲ ਹੋ ਗਿਆ ਜੀ ਪੂਰਾ।
ਅੱਛਾ, ਇੱਕ ਸਾਲ ਹੋ ਗਿਆ। ਕਿਉਂ ਪੱਟੀ ਕਾਹਤੋਂ ਸੀ ਇਹ?
ਇਹ ਸੀਵਰੇਜ ਦੀਆਂ ਪਾਈਪਾਂ ਪਾਈਆਂ ਨੇ ਜੀ, ਪਾਈਪਾਂ ਪਾਈਆਂ ਨੂੰ ਵੀ ਮਤਲਬ ਸੱਤ ਅੱਠ ਮਹੀਨੇ ਹੋ ਗਏ ਜੀ। ਉਦੋਂ ਬਾਅਦ ਇਹ ਐਂ ਪਈ ਹੈ ਜੀ।
ਕਿੰਨੀ ਕੁ ਪਰੇਸ਼ਾਨੀ ਕਿੰਨੀ ਕਰੀ?
ਪਰੇਸ਼ਾਨੀ ਬਹੁਤ ਜ਼ਿਆਦਾ ਹੈ ਜੀ, ਹੱਦ ਤੋਂ ਜ਼ਿਆਦਾ ਪਰੇਸ਼ਾਨੀ ਹੈ ਸਾਨੂੰ ਤਾਂ ਜੀ।
ਡੀਸੀ ਸਾਹਿਬ ਦੀ ਕੋਠੀ ਦੇ ਮੂਹਰੇ ਇਹ ਹਾਲਾਤ ਨੇ, ਫਿਰ ਪੂਰੇ ਜ਼ਿਲ੍ਹੇ 'ਚ ਕੀ ਹਾਲਾਤ ਹੋਣਗੇ?
ਉਹ ਇਹੀ ਤਾਂ ਅਸੀਂ ਸ- ਵਿਚਾਰ ਸੋਚਦੇ ਹਾਂ ਜੀ।
ਮੇਨ ਸੜਕ ਆ ਦੇਖੋ,
ਮੇਨ ਸੜਕ ਹੈ, ਨੈਸ਼ਨਲ ਹਾਈਵੇ ਹੈ ਜੀ ਇਹ ਵੀ, ਇਹਦੇ ਕੰਨੀ ਪ੍ਰਸ਼ਾਸਨ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ।
ਨਹੀਂ, ਇੱਥੋਂ ਦੇ ਐਮਸੀ ਨੇ, ਨਗਰ ਕੌਂਸਲ ਵਾਲੇ ਕੋਈ ਆਉਂਦੇ ਨਹੀਂ?
ਦੇਖੋ, ਆਉਂਦੇ ਨੇ ਜੀ, ਆ ਕੇ ਦੇਖ ਜਾਂਦੇ ਨੇ। ਐਮਐਲਏ ਸਾਹਿਬ ਰੋਜ਼ ਲੰਘਦੇ ਨੇ ਰੋਂਦੀ ਜੀ, ਪਤਾ ਉਹਨਾਂ ਨੂੰ ਵੀ ਹੈ ਜੀ ਵੀ ਟੁੱਟੀ ਹੋਈ ਹੈ ਸੜਕ।
ਤੇ ਇੱਕ ਕਹਿੰਦੇ ਨੇ ਵੀ ਜੇ ਕਿਸੇ ਮੰਤਰੀ ਨੇ ਆਉਣਾ ਹੋਵੇ, ਡੀਸੀ ਸਾਹਿਬ ਤਾਂ ਕਹਿੰਦੇ ਰਾਤੋਂ ਰਾਤ ਸੜਕ ਬਣਾ ਦਿੰਦੇ ਨੇ, ਪਰ ਇੱਥੇ ਕਿਉਂ ਨਹੀਂ ਬਣੀ?
ਇਹ ਦੇਖੋ ਜੀ, ਹੁਣ ਕੀ ਪਤਾ ਜੀ ਆਪਾਂ ਨੂੰ ਪ੍ਰਸ਼ਾਸਨ ਕੀ ਚੱਕਰ ਹੈ ਜੀ।
ਇਹਦਾ ਇੱਥੋਂ ਦੀ ਸਰਕਾਰ ਦੱਸ ਸਕਦੀ।
ਤੇ ਬਾਈ ਜੀ, ਆਪਣਾ ਆਪਣਾ ਕੀ ਨਾਮ ਹੈ?
ਅਮਨਪ੍ਰੀਤ ਹੈ ਜੀ।
ਅੱਛਾ ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਸੜਕ ਹੈਗੀ, ਇੱਕ ਸਾਲ ਤੋਂ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹ ਵੀ ਡੀਸੀ ਦੇ ਘਰ ਮੂਹਰੇ?
ਇਹਦਾ ਬੁਰਾ ਹਾਲ ਆ ਜੀ, ਸਾਲ ਤੋਂ ਉੱਪਰ ਹੋ ਗਈ, ਬਹੁਤ ਖੱਜਲ ਖਵਾਰ ਹੋ ਰਹੇ ਆ, ਟ੍ਰੈਫਿਕ ਉਰੇ ਜਾਮ ਹੋ ਜਾਂਦਾ, ਮਿੱਟੀ ਘੱਟਾ ਬਹੁਤ ਬੁਰਾ ਹਾਲ ਆ, ਕੰਮ ਨੂੰ ਵੀ ਫਰਕ ਪੈ ਰਿਹਾ ਸਾਡੇ।
ਐਕਸੀਡੈਂਟ ਵੀ ਹੁੰਦੇ ਹੋਣੇ?
ਬਹੁਤ ਜ਼ਿਆਦਾ ਹੁੰਦੇ ਨੇ ਐਕਸੀਡੈਂਟ ਜੀ।
ਅੱਛਾ, ਹੁਣ ਤੁਸੀਂ ਮੰਗ ਕੀ ਕਰਦੇ ਹੋ ਫਿਰ?
ਮੰਗ ਤਾਂ ਇਹੀ ਚਾਹੁੰਦੇ ਜੀ ਅਸੀਂ, ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ।
ਅੱਛਾ, ਤੇ ਜਾਮ ਵੀ ਬਹੁਤ ਲੱਗਦਾ ਹੁਣ?
ਜਾਮ ਬਹੁਤ ਜ਼ਿਆਦਾ ਲੱਗਦਾ ਜੀ, ਆ ਤਾਂ ਥੋੜੀ ਛੁੱਟੀ ਕਰਕੇ ਥੋੜੇ ਲਾਲ ਵੀ ਨਹੀਂ ਹੈਗਾ, ਨਹੀਂ ਤਾਂ ਉਰੇ ਅ, ਰਸਤਾ ਨਹੀਂ ਮਿਲਦਾ ਲੰਘਣ ਨੂੰ ਵੀ।
ਠੀਕ ਹੈ। ਇੱਕ ਬਾਈ ਜੀ, ਇਹ ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਮੰਤਰੀ ਨੇਗੇ, ਉਹ ਤਾਂ ਆਪਦੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ, ਸੜਕਾਂ ਵੀ ਬਹੁਤ ਵਧੀਆ ਸੜਕਾਂ ਬਣਾਤੀਆਂ।
ਤੇ ਸੋਸ਼ਲ ਮੀਡੀਆ ਤੇ ਪ੍ਰਚਾਰ ਆ ਜੀ, ਮ- ਧਰਾਤਲ ਦਾ ਤਾਂ ਇੱਕ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ ਹੈਗਾ।
ਜਿਵੇਂ ਡੀਸੀ ਦੇ ਗੇਟ ਮੂਹਰੇ ਖੜੇ ਆ ਆਪਾਂ, ਇੱਕ ਸਾਲ ਹੋ ਗਿਆ, ਇੱਕ ਤੇ ਡੀਸੀ ਸਾਹਿਬ ਨੂੰ ਤੁਸੀਂ ਰੋਕ ਕੇ ਪੁੱਛਿਆ?
ਡੀਸੀ ਸਾਹਿਬ ਦਾ ਹੁਣ ਇੱਥੇ ਕੀ ਕਰਨ, ਪੈਸੇ ਪਾਉਣਗੇ ਜੀ ਸੜਕ ਤਾਂ ਹੀ ਬਣੂਗੀ ਜੀ। ਹੁਣ ਪੈਸੇ ਕਿਸੇ ਪਾਸੋਂ ਪੈਸੇ ਹੀ ਨਹੀਂ ਆ ਰਿਹਾ ਹੈਗਾ, ਸੜਕ ਕਿੱਥੋਂ ਬਣ ਜੂ?
ਮੁੱਖ ਮੰਤਰੀ ਤਾਂ ਕਹਿੰਦੇ ਸਾਡੇ ਖਜ਼ਾਨਾ ਭਰਿਆ ਪਿਆ।
ਖਜ਼ਾਨਾ ਜੋ ਭਰਿਆ ਹੁੰਦਾ ਪਰ ਸੜਕ ਬਣ ਜਾਂਦੀ, ਇੱਕ ਸਾਲ ਕਿਉਂ ਲੱਗਦਾ ਜੀ ਇਹਨੂੰ? ਮੇਨ ਰੋਡ ਆ ਇਹ ਸ਼ਹਿਰ ਦੀ, ਦਿੱਲੀ ਹੈ, ਦਿੱਲੀ ਨੂੰ ਜਾਂਦਾ ਰੋਡ ਇਹ, ਉਹੀ ਨਹੀਂ ਬਣ ਰਿਹਾ ਹੈਗਾ। ਹੋਰ ਲਿੰਕ ਰੋਡਾਂ ਦਾ ਪਤਾ ਨਹੀਂ ਕੀ ਹਾਲ ਹੋਊਗਾ ਇਹਨਾਂ ਦਾ।
ਸੋ ਇਹ ਦੁਕਾਨਦਾਰ ਵੀਰ ਨੇਗੇ, ਇਹਨਾਂ ਦਾ ਕਹਿਣਾ ਹੈ ਕਿ ਜੇਕਰ ਜ਼ਿਲ੍ਹੇ ਤੇ ਡੀਸੀ ਦੀ ਰਿਹਾਇਸ਼ ਮੂਹਰੇ ਇਹ ਹਾਲਾਤ ਨੇ, ਮੇਨ ਰੋਡ ਆ ਸ਼ਹਿਰ ਦਾ, ਕਹਿੰਦੇ ਐਮਐਲਏ ਸਾਹਿਬ ਵੀ ਇੱਥੋਂ ਲੰਘਦੇ ਨੇ ਨਰਿੰਦਰ ਕੌਰ ਭਰਾਜ, ਪਰ ਉਹਨਾਂ ਨੂੰ ਇਹ ਸੜਕ ਦਿਸਦੀ ਨਹੀਂ। ਪਰ ਹੁਣ ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਾਂ ਮੰਤਰੀ ਨੇਗੇ, ਉਹ ਅ, ਬਣਾਈਆਂ ਹੋਈਆਂ ਸੜਕਾਂ ਅ, ਅਕਸਰ ਆਪਣੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਪਰ ਪਾਉਂਦੇ ਨੇ ਔਰ ਉੱਪਰ ਛੋਟੀ ਜਿਹੀ ਤਖਤੀ ਵੀ ਲੱਗੀ ਹੁੰਦੀ ਹੈ ਕਿ ਇਹ ਸੜਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਣਾਈ ਹੈ। ਪਰ ਅਸੀਂ ਹੁਣ ਆਪਣੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਸੰਗਰੂਰ ਵਾਲੀ ਸੜਕ ਹੈ, ਖਾਸ ਕਰਕੇ ਇਹ ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਉਹ ਮੁੱਖ ਮੰਤਰੀ ਦਾ ਆਪਣਾ ਜੱਦੀ ਜ਼ਿਲ੍ਹਾ ਹੈਗਾ ਸੰਗਰੂਰ। ਜੇਕਰ ਉਹਨਾਂ ਦੇ ਜ਼ਿਲ੍ਹੇ ਦੇ ਹਾਲਾਤ ਨੇ ਤਾਂ ਇੱਥੇ ਉਹ ਤਖਤੀ ਕਦੋਂ ਲੱਗੂਗੀ, ਇਸ ਦਾ ਸੰਗਰੂਰ ਵਾਸੀਆਂ ਨੂੰ ਇੰਤਜ਼ਾਰ ਰਹੇਗਾ। ਕੈਮਰਾ ਪਰਸਨ ਹਰਦੇਵ ਸਿੰਘ ਦੇ ਨਾਲ ਗੁਰਦੀਪ ਸਿੰਘ ਛਾਜਲੀ, ਡੇਲੀ ਫਸਟ ਪੰਜਾਬੀ, ਸੰਗਰੂਰ।